ਜੋ ਗਰਊਂਡ ਦੇ ਵਿੱਚ ਬੱਚਿਆਂ ਦੀ ਲਗਾਤਾਰ ਐਕਸਰਸਾਈਜ਼, ਇਹਨਾਂ ਨੂੰ ਗੇਮਾਂ ਕਰਾਈਆਂ ਜਾਂਦੀਆਂ ਨੇ, ਉਹਦੇ ਵਿੱਚ ਸਪੈਸ਼ਲ ਤੌਰ ਤੇ ਸਾਡੇ ਪਿੰਡ ਦੀ ਸ਼ਾਨ ਬਾਬਾ ਕਾਕਾ ਸਿੰਘ ਜੀ ਪਹੁੰਚੇ ਨੇ। ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਤੇ ਬਾਬਾ ਜੀ ਤੋਂ ਜਿਹੜੀ ਸੰਗਤ ਨੂੰ ਸੁਨੇਹਾ ਦੇਣਾ ਹੈਗਾ। ਬਾਬਾ ਜੀ, ਤੁਸੀਂ ਬੱਚਿਆਂ ਬਾਰੇ ਚਾਰ ਜੋ ਇਹਨਾਂ ਨੂੰ ਗੱਲਾਂ ਵੀ ਦੱਸਣੀਆਂ ਤੇ ਨਗਰ ਨਿਵਾਸੀਆਂ ਨੂੰ ਵੀ ਅਪੀਲ ਕਰਨੀ ਆ ਵੀ ਵੱਧ ਤੋਂ ਵੱਧ ਇਸ ਕੰਮ ਦੇ ਵਿੱਚ ਸਹਿਯੋਗ ਕਰਨ। ਨੌਜਵਾਨ ਤਾਂ ਬੱਚੇ ਤਾਂ ਆਉਂਦੇ ਹੀ ਆਉਂਦੇ ਆ, ਸਿਆਣੇ ਬੰਦੇ ਵੀ ਇੱਥੇ ਆਉਣ, ਨਾ ਤਾਂ ਉਹਨਾਂ ਦਾ ਸਰੀਰ ਤੰਦਰੁਸਤ ਰਵੇ, ਨਾਲ ਨਾਲ ਇਹਨਾਂ ਬੱਚਿਆਂ ਨੂੰ ਹੌਸਲਾ ਮਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਨੂੰ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਇਸ ਚੀਜ਼ ਦੀ, ਜਿਹੜੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੁਣ ਸਮਾਂ ਚੱਲ ਰਿਹਾ ਹੈ, ਅੱਜ ਪੰਜਾਬ 'ਚ ਕਹਿ ਲਓ, ਸੰਸਾਰ 'ਚ ਕਹਿ ਲਓ, ਨਸ਼ਿਆਂ ਦਾ ਚੱਲ ਰਿਹਾ ਹੈ ਜਾਂ ਇਹੋ ਜਿਹੀਆਂ ਕੁਰੀਤੀਆਂ ਚੱਲ ਰਹੀਆਂ ਹੈ, ਤੇ ਇਹ ਜਿਹੜਾ ਵੱਡਾ ਧਨ ਆ ਆਪਣਾ, ਇਹ ਬੱਚੇ ਨੇ। ਜੇ ਸਾਡੇ ਬੱਚੇ, ਅਸੀਂ ਸੰਸਾਰ ਦੇ ਵਿੱਚ ਗ੍ਰਹਿਸਤੀ ਜੀਵਨ ਆ, ਉਹਦੇ ਵਿੱਚ ਜਿਹੜੀ ਔਲਾਦ ਹੁੰਦੀ ਹੈ, ਜਿਹੜੀ ਸਾਡੇ ਬੱਚੇ ਹੁੰਦੇ ਨੇ, ਸਭ ਤੋਂ ਵੱਡਾ ਧਨ ਇਹ ਹੁੰਦਾ ਹੈ। ਮਾਇਆ ਕਿਹਦੀ? ਬੰਦਿਆਂ ਦੀ ਮਾਇਆ ਹੁੰਦੀ ਹੈ। ਜੇ ਘਰ ਦੇ ਵਿੱਚ ਬੱਚੇ ਅੱਛੇ ਨਾ, ਬੱਚਾ ਚੰਗਾ ਨਿਕਲਦਾ ਹੈ ਜਵਾਨੀ ਦੇ ਵਿੱਚ, ਉਹ ਇਹੋ ਜਿਹੀਆਂ ਕੁਰਹਿਤਾਂ ਤੋਂ ਬਚ ਕੇ ਤੇ ਆਪਣੇ ਜੀਵਨ ਨੂੰ ਬਚਾਉਂਦਾ ਹੈ, ਤਾਂ ਉਹ ਪਰਿਵਾਰ ਤਰੱਕੀ ਕਰਦਾ ਹੈ, ਤਾਂ ਹੀ ਉਹ ਸਮਾਜ ਤਰੱਕੀ ਕਰਦਾ ਹੈ, ਸੂਬਾ, ਦੁਨੀਆ ਦੇ ਵਿੱਚ, ਜਿਹਦੇ ਵਿੱਚ ਅੱਛੇ ਮਨੁੱਖ, ਮਨੁੱਖ ਕਿਵੇਂ ਬਣਦਾ ਹੈ, ਅੱਛਾ ਕਿਵੇਂ ਬਣਨਾ ਹੈ, ਉਹ ਆਹ ਗਰਊਂਡ ਦੇ ਵਿੱਚ ਮੈਂ ਸਰਪੰਚ ਸਾਹਿਬ ਨੂੰ ਵਧਾਈ ਦਿੰਦਾ, ਕਿਉਂਕਿ ਤੁਸੀਂ ਬਹੁਤ ਚਿਰ ਤੋਂ ਭਾਈ ਮੇਜਰ ਸਿੰਘ ਨੂੰ ਜਿਹੜੀ ਲਗਨ ਸੀਗੀ ਇਹ ਬੱਚਿਆਂ ਦੀ, ਭਾਵੇਂ ਹੁਣ ਤੁਸੀਂ ਥੋੜ੍ਹੇ ਜੁੜੇ ਆ ਤੇ ਮੈਂ ਥੋੜ੍ਹੇ ਸ਼ਬਦਾਂ ਦੇ ਵਿੱਚ ਇਹ ਕਹਿਣਾ, ਪਹਿਲਾਂ ਤਾਂ ਬੱਚਿਆਂ ਨੂੰ ਵਧਾਈ ਦਿੰਦਾ ਇਹਨਾਂ ਨੂੰ ਵੀ ਤੁਸੀਂ ਇੱਕ ਬਹੁਤ ਪ੍ਰਭਾਵਸ਼ਾਲੀ ਬੱਚੇ ਹੋ ਤੁਸੀਂ, ਜਿਹੜੇ ਗਰਊਂਡ ਦੇ ਵਿੱਚ ਆ ਕੇ ਤੁਸੀਂ ਪ੍ਰੈਕਟਿਸ ਕਰਦੇ ਹੋ, ਸਰੀਰ ਨੂੰ ਸੰਭਾਲਦੇ ਹੋ। ਤੁਹਾਡੇ ਅੰਦਰ ਜਦੋਂ ਇਹ ਲਗਨ ਬਣੂਗੀ, ਤੁਸੀਂ ਇੱਕ ਸੰਸਾਰ ਦੇ ਵਿੱਚ, ਦੇਸ਼ ਦੇ ਵਿੱਚ, ਨਗਰ ਦੇ ਵਿੱਚ, ਸੂਬੇ ਦੇ ਵਿੱਚ ਵੱਡੀ ਤਰੱਕੀ ਕਰੋਗੇ। ਖੇਡਾਂ ਦੇ ਵਿੱਚ ਜਦੋਂ ਤੁਸੀਂ ਆਓਗੇ, ਜਿਹੜਾ ਖੇਡ ਦਾ ਮੈਦਾਨ ਹੈ, ਉਹ ਸੰਸਾਰ ਦੇ ਵਿੱਚ ਸਭ ਤੋਂ ਉੱਤਮ ਮੰਨਿਆ ਗਿਆ ਹੈ। ਸੋ ਇਸ ਕਰਕੇ ਜੇ ਸਰੀਰ ਨੂੰ ਸੰਭਾਲੋਗੇ ਤੁਸੀਂ, ਤਾਂ ਹੀ ਖੇਡ ਦੇ ਵਿੱਚ ਤੁਸੀਂ ਪਰਪੱਕ ਹੋਵੋਗੇ। ਤੇ ਮੈਂ ਪਹਿਲੀ ਗੱਲ ਤਾਂ ਵੀ ਸਾਰੇ ਪਿੰਡ ਨੂੰ ਬੇਨਤੀ ਕਰਦਾ, ਸਿਆਣਿਆਂ ਨੂੰ, ਮੈਂ ਬੱਚਿਆਂ ਨੂੰ, ਇਹਨਾਂ ਦੇ ਮਾਤਾ ਪਿਤਾ ਨੂੰ, ਜਿਹੜੇ ਮੇਰੇ ਬਰਾਬਰ ਦੇ ਨੇ, ਮੈਥੋਂ ਵੱਡੇ ਨੇ, ਕਿਉਂਕਿ ਆਪਾਂ ਤਾਂ ਆਪਣੇ ਸਰੀਰ ਖਰਾਬ ਕਰ ਲਏ ਨਸ਼ੇ ਖਾ ਖਾ ਕੇ, ਸ਼ਰਾਬਾਂ ਪੀ ਪੀ ਕੇ। ਪਰ ਜੇ ਤੁਸੀਂ ਸਿਆਣੇ ਬੰਦੇ ਗਰਊਂਡ 'ਚ ਆਓਗੇ, ਤੁਹਾਡੇ ਨਗਰ ਦੇ ਆਹ ਛੋਟੀਆਂ ਬੱਚੀਆਂ ਦੇਖੋ, ਆਹ ਛੋਟੇ ਛੋਟੇ ਬੱਚੇ, ਆਹ ਨੌਜਵਾਨ ਸਾਡੇ ਜਿਹੜੇ ਲੜਕੇ ਨੇ, ਇਹ ਗਰਊਂਡ ਦੇ ਵਿੱਚ ਆ ਕੇ ਪ੍ਰੈਕਟਿਸ ਕਰਦੇ, ਇਹਨਾਂ ਦਾ ਮਨੋਬਲ ਵਧੂਗਾ, ਇਹਨਾਂ ਤੇ ਤੁਹਾਡਾ ਪ੍ਰਭਾਵ ਪਊਗਾ। ਜਿਵੇਂ ਹੁਣ ਸਰਪੰਚ ਸਾਹਿਬ, ਤੁਸੀਂ ਸਾਰੇ ਮੋਹਤਬਰ ਨਾਲ ਮੇਰੇ ਖੜ੍ਹੇ ਨੇ, ਮੈਂ ਸਾਰਿਆਂ ਦੇ ਜੇ ਨਾਂ ਲਵਾਂ ਟਾਈਮ ਲੱਗੂਗਾ। ਇਹ ਹਿੰਮਤ ਕਰ ਰਿਹਾ, ਮੈਂ ਕਹਿੰਦਾ ਵੀ ਸਭ ਤੋਂ ਵੱਡੀ ਸੇਵਾ ਨਗਰ ਦੀ ਇਹ ਹੈ, ਸਭ ਤੋਂ ਵੱਡਾ ਕਾਰਜ ਇਹ ਹੈ।
ਕਿਉਂਕਿ ਕਿੰਨੇ ਹੀ ਹੋਰ ਤੁਸੀਂ ਕੰਮ ਕਰ ਲਓ, ਪਰ ਜਿੰਨਾ ਚਿਰ ਤੁਸੀਂ ਜਵਾਨੀ ਨੂੰ, ਨੌਜਵਾਨਾਂ ਨੂੰ, ਬੱਚਿਆਂ ਨੂੰ ਨਹੀਂ ਸੰਭਾਲੋਗੇ, ਇਹਨਾਂ ਨੂੰ ਚੰਗੇ ਰਸਤੇ ਤੇ ਤੁਰਨ ਦਾ ਤੁਸੀਂ ਉਪਰਾਲਾ ਕਰੋਗੇ, ਤਾਂ ਜਾ ਕੇ ਆਪਾਂ ਤਰੱਕੀ ਕਰਾਂਗੇ। ਇਹ ਬੱਚਿਆਂ ਦੀ ਸਿਹਤ ਹੈ ਜਿਹੜੀ, ਕਿਉਂਕਿ ਇੱਥੋਂ ਹੀ ਗਰਾਊਂਡ 'ਚੋਂ ਹੀ ਬਣਨੀ ਹੈ। ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰਨਗੇ। ਖੁਰਾਕ ਨਾਲ ਨਹੀਂ ਹੁੰਦਾ, ਸਰੀਰ ਨੂੰ ਸੰਭਾਲਣ ਨਾਲ ਹੁੰਦਾ ਹੈ। ਖੁਰਾਕ ਵੱਧ ਘੱਟ ਵੀ ਹੁੰਦੀ ਹੈ, ਕਈ ਬੱਚੇ ਘਰਾਂ 'ਚ ਕਮਜ਼ੋਰੀ ਹੈ, ਨਹੀਂ ਹੈ, ਪਰ ਜਦੋਂ ਸਰੀਰ ਨੂੰ ਸੰਭਾਲੂਗਾ, ਜਿਹੜੀ ਰੋਟੀ ਹੈ ਨਾ, ਰੋਟੀ ਖਾਣ ਨਾਲ ਵੀ ਤਾਕਤ ਬਣਦੀ ਹੈ ਕੱਲੀ ਨਾਲ, ਜਦੋਂ ਸਰੀਰ ਨੂੰ ਸੰਭਾਲੂਗਾ। ਤੇ ਭਾਵੇਂ ਤੁਸੀਂ 36 ਪਦਾਰਥ ਖਾਈ ਜਾਓ, ਸਰੀਰ ਨੂੰ ਨਾ ਸੰਭਾਲੋ, ਉਹ ਤੁਹਾਡਾ ਸਰੀਰ ਬੇਕਾਰ ਹੋ ਜਾਊਗਾ, ਕਿਸੇ ਕੰਮ ਦਾ ਨਹੀਂ ਰਹਿਣਾ। ਸੁੱਕਾ ਖਾਣਾ, ਰੋਟੀ ਖਾ ਕੇ ਵੀ, ਸੁੱਕੀ ਰੋਟੀ ਖਾ ਕੇ ਪ੍ਰੈਕਟਿਸ ਜਿਹੜਾ ਕਰੂਗਾ, ਉਹਦੇ ਵਿੱਚ ਵੀ ਤਾਕਤ ਆਊਗੀ, ਬਲ ਆਊਗਾ। ਤੇ ਮੈਂ ਤੁਹਾਨੂੰ ਵਧਾਈ ਦਿੰਦਾ, ਸਰਪੰਚ ਸਾਹਿਬ ਨੂੰ, ਸਾਰੀ ਪੰਚਾਇਤ ਨੂੰ, ਸਾਰੇ ਨਗਰ ਨੂੰ। ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਿਆਣੇ ਬੰਦਿਆਂ ਨੂੰ, ਉਹ ਗਰਾਊਂਡ 'ਚ ਆਉਣ ਲੱਗਣ ਤਾਂ ਕਿ ਇਸ ਨੂੰ ਤੁਸੀਂ ਹੋਰ ਸੰਭਾਲ ਸਕੋ, ਹੋਰ ਇਹ ਬੱਚੇ ਤੁਹਾਡਾ ਉਹਦੇ ਹੱਕ ਨੂੰ ਸਾਥ ਲੈ ਕੇ ਤਰੱਕੀ ਕਰ ਸਕਣ। ਇੰਨੇ ਮੈਂ ਸ਼ਬਦ ਕਹਿੰਦਾ ਹੋਇਆ ਅੰਮ੍ਰਿਤ ਵੇਲੇ ਆ ਕੇ ਮੇਰਾ ਮਨ ਬਹੁਤ ਖੁਸ਼ ਹੋਇਆ। ਮੈਂ ਵੀ ਇਸੇ ਜਨਮ ਇਸੇ ਪਿੰਡ 'ਚ ਲਿਆ, ਇਸੇ ਸਕੂਲ 'ਚ ਮੈਂ ਪੜ੍ਹਦਾ ਰਿਹਾ ਪੰਜਵੀਂ ਤੱਕ। ਇੱਥੋਂ ਹੀ ਮੈਨੂੰ ਸਾਰਾ ਕੁਝ ਮਿਲਿਆ ਤੇ ਇਸੇ ਗਰਾਊਂਡ ਦੇ ਵਿੱਚੋਂ ਇਹਨਾਂ ਬੱਚਿਆਂ ਨੇ ਤਰੱਕੀ ਕਰਨੀ ਹੈ। ਜੇ ਮੈਂ ਉੱਥੇ ਗਿਆ, ਇੱਥੇ ਭੈਣ ਜੀ ਪੜ੍ਹਾਉਂਦੇ ਹੁੰਦੇ ਸਨ, ਹੌਲੀ ਹੌਲੀ ਲਗਨ ਲੱਗੀ, ਸੇਵਾ ਕਰਦੇ ਰਹੇ, ਤਾਂ ਕਿ ਆਪਾਂ ਸੰਸਾਰ ਦੇ ਵਿੱਚ ਸੇਵਾ ਕਰਕੇ, ਸਿਮਰਨ ਕਰਕੇ, ਚੰਗੇ ਕੰਮ ਕਰਕੇ ਆਪਣੀ ਸੋਭਾ ਬਣਨੀ ਹੈ। ਇਹ ਬੱਚਿਆਂ ਨੇ ਇੱਥੋਂ ਹੀ ਸਟਾਰਟ ਹੋ ਕੇ ਇੱਥੋਂ ਇੱਕ ਵੱਡਾ ਭਵਿੱਖ ਸੰਸਾਰ ਦਾ, ਪਰਿਵਾਰ ਦਾ ਬਣਨਾ ਹੈ। ਮੈਂ ਦੁਬਾਰਾ ਫਿਰ ਇੰਨੇ ਸ਼ਬਦਾਂ ਨਾਲ ਕਹਿੰਦਾ ਹੋਇਆ, ਵਧਾਈ ਦਿੰਦਾ ਹੋਇਆ ਸਾਰਿਆਂ ਨੂੰ, ਬੱਚਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਛੋਟੇ ਵੱਡਿਆਂ ਦਾ, ਜਿਹੜੇ ਤੜਕੇ ਉੱਠ ਕੇ ਆਉਂਦੇ ਨਾ। ਜਿਹੜਾ ਤੜਕੇ ਉੱਠਣਾ ਸ਼ੇਰ ਦਾ ਸ਼ਿਕਾਰ ਹੈ। ਜਿਹੋ ਜਿਹਾ ਤੁਸੀਂ 4 ਵਜੇ ਉੱਠ ਖੜ੍ਹੇ, ਜਿਹੋ ਜਿਹਾ ਸ਼ੇਰ ਮਾਰਤਾ। ਸੋ ਇਸ ਕਰਕੇ ਤੁਸੀਂ ਸ਼ੇਰ ਦਾ ਸ਼ਿਕਾਰ ਕਰਦੇ ਹੋ ਤੇ ਤੁਹਾਨੂੰ ਬਲ ਮਿਲਣਾ ਹੀ ਮਿਲਣਾ ਹੈ, ਸ਼ੋਹਰਤ ਮਿਲਣੀ ਮਿਲਣੀ ਹੈ, ਜ਼ਿੰਦਗੀ ਦੇ ਵਿੱਚ ਤਰੱਕੀ ਮਿਲੂ ਮਿਲੂਗੀ, ਤੁਹਾਡੇ ਪੈਰਾਂ ਨੂੰ ਛੂਹੂਗੀ ਤਰੱਕੀ ਜਦੋਂ ਤੁਸੀਂ ਗਰਾਊਂਡ 'ਚ ਆ ਕੇ ਪ੍ਰੈਕਟਿਸ ਕਰੋਗੇ। ਇੰਨੇ ਸ਼ਬਦ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਬੁਲਾਓ ਫਤਿਹ, ਲਾਓ ਹਾਜ਼ਰੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ, ਜਿਹੜਾ ਆਪਣਾ ਸਮਾਂ ਕੱਢ ਕੇ ਬਾਬਾ ਜੀ ਇੱਥੇ ਪਹੁੰਚੇ, ਇਹਨਾਂ ਦਾ ਧੰਨਵਾਦ। ਤੇ ਬਾਬਾ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ, ਬਾਬਾ ਜੀ ਤੁਹਾਡਾ ਨਗਰ ਆ ਤੇ ਤੁਸੀਂ ਗੇੜਾ ਮਾਰਦੇ ਹੀ ਰਹੋ ਜੀ ਬੱਚਿਆਂ ਦੇ ਵਿੱਚ। ਕਿਸੇ ਦਿਨ ਜਿੱਦੇ ਵੀ ਤੁਹਾਡੇ ਕੋਲ ਸਮਾਂ ਹੁੰਦਾ ਤੇ ਤੁਸੀਂ ਸਮਾਂ ਕੱਢ ਕੇ ਜ਼ਰੂਰ ਆਇਓ। ਤੇ ਸਾਰੀ ਸੰਗਤ ਸਾਥ ਬਹੁਤ ਦੇ ਰਹੀ ਹੈ ਸੰਗਤ, ਕਿਉਂਕਿ ਬਹੁਤ ਚੰਗਾ ਕੰਮ ਹੈ, ਇਦੂੰ ਚੰਗਾ ਕੰਮ ਕੋਈ ਹੋ ਨਹੀਂ ਸਕਦਾ। ਤੁਸੀਂ ਬੱਚੇ ਭਵਿੱਖ ਹੋ ਤੇ ਜਿਹੜੇ ਇੰਨੇ ਇੰਨੇ ਮੋਹਤਬਰ ਬਾਬੇ ਆਏ ਆ ਤੁਹਾਡੇ ਕੋਲ, ਹੋਰ ਵੀ ਸਿਆਣੇ ਲੋਕ ਆਉਂਦੇ ਆ। ਬੱਚੋ, ਇਹਨਾਂ ਦੀ ਕੀਤੀ ਹੋਈ ਮਿਹਨਤ ਦਾ ਮੁੱਲ ਤੁਸੀਂ ਮੋੜਨਾ, ਠੀਕ ਹੈ? ਸਭ ਨੇ ਕਾਮਯਾਬ ਹੋਣਾ ਹੈਗਾ, ਅਨੁਸ਼ਾਸਨ ਦੇ ਵਿੱਚ ਰਹਿਣਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।